ਹਾਂਜੀ ਚੰਦੂਮਾਜਰਾ ਜੀ, ਜਿੱਦਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਤੇ ਉਸ ਮੁਤਾਬਕ ਤੁਸੀਂ ਜਿਹੜੀ ਹੈ ਜੋ ਸਜ਼ਾ ਭੁਗਤ ਰਹੇ ਹੋ ਤੇ ਸੇਵਾ ਕਰਨ ਲਈ ਫਤਿਹਗੜ੍ਹ ਸਾਹਿਬ ਪਹੁੰਚੇ ਹੋ, ਕੀ ਕਹੋਗੇ?
ਦੇਖੋ, ਸਿੰਘ ਸਾਹਿਬਾਨ ਵੱਲੋਂ, ਜਥੇਦਾਰ ਸਾਹਿਬਾਨਾਂ ਵੱਲੋਂ ਜੋ ਦੋ ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬੁਲਾਇਆ ਗਿਆ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਅਗਵਾਈ ਦੇ ਵਿੱਚ ਅਕਾਲੀ ਸਰਕਾਰਾਂ ਸਮੇਂ ਜੋ ਕੁਛ ਵੀ ਵਾਪਰਿਆ ਉਹਦਾ ਉੱਥੇ ਜ਼ਿਕਰ ਵੀ ਹੋਇਆ, ਉਹਦੀਆਂ ਗਲਤੀਆਂ ਵੀ ਮੰਨੀਆਂ ਗਈਆਂ। ਔਰ ਕਿਉਂਕਿ ਅਸੀਂ ਉਸ ਲੀਡਰਸ਼ਿਪ ਦਾ ਹਿੱਸਾ ਰਹੇ ਹਾਂ ਤਾਂ ਔਰ ਅਸੀਂ ਲਿਖ ਕੇ ਵੀ ਦੇ ਕੇ ਆਏ ਸੀ ਕਿ ਅਸੀਂ ਕਿਉਂਕਿ ਉਹ ਲੀਡਰਸ਼ਿਪ ਦਾ ਹਿੱਸਾ ਸੀ ਅਤੇ ਸਾਨੂੰ ਵੀ ਮਤਲਬ ਉਹਨਾਂ ਗਲਤੀਆਂ ਦੀ ਖਿਮਾ ਜਾਚਕਾ ਲਈ ਮੌਕਾ ਦਿੱਤਾ ਜਾਵੇ। ਸੋ ਅਸੀਂ ਧੰਨਵਾਦ ਕਰਦੇ ਹਾਂ ਸਿੰਘ ਸਾਹਿਬਾਨ ਦਾ, ਜਿਨ੍ਹਾਂ ਨੇ ਸਾਡੀ ਇਹ ਮਤਲਬ ਆਹ ਸੇਵਾ ਕਰਨ ਦਾ ਸਾਨੂੰ ਮੌਕਾ ਦਿੱਤਾ। ਔਰ ਸੇਵਾ ਸਾਡਾ ਸੇਵਾ ਸਿਮਰਨ ਗੁਰੂ ਸਾਹਿਬ ਦੀ ਫਿਲਾਸਫੀ ਦਾ ਮੁੱਖ ਆਧਾਰ ਆ ਔਰ ਸੇਵਾ ਕਰਕੇ ਸਕੂਨ ਮਿਲਦਾ ਮਨ ਨੂੰ। ਔਰ ਮੈਂ ਸਮਝਦਾ ਜਾਣੇ ਅਣਜਾਣੇ ਜੋ ਵੀ ਜ਼ਿੰਦਗੀ 'ਚ ਮਨੁੱਖ ਤੋਂ ਗਲਤੀਆਂ ਹੁੰਦੀਆਂ, ਇੱਥੇ ਆਣ ਕੇ ਨਿਮਰਤਾ ਵੀ ਆਉਂਦੀ ਆ, ਮਿਠਾਸ ਵੀ ਆਉਂਦੀ ਆ ਔਰ ਸੇਵਾ ਭਾਵਨਾ ਵੀ ਆਉਂਦੀ ਆ। ਵੈਸੇ ਰਾਜਨੀਤੀ ਹੈ ਹੀ ਸੇਵਾ ਦਾ ਨਾਮ। ਇਹ ਵੱਖਰੀ ਗੱਲ ਆ, ਅੱਜ ਰਾਜਨੀਤੀ ਨੂੰ ਵਪਾਰ ਬਣਾ ਲਿਆ, ਰਾਜਨੀਤੀ ਨੂੰ ਕੋਈ ਧੰਦਾ ਬਣਾ ਲਿਆ, ਪਰ ਸਹੀ ਮਾਇਨਿਆਂ ਵਿੱਚ ਰਾਜਨੀਤੀ ਇੱਕ ਸੇਵਾ ਦਾ ਨਾਮ। ਔਰ ਇਸ ਕਰਕੇ ਜਿਹੜਾ ਦੋ ਦਸੰਬਰ ਨੂੰ ਫੈਸਲਾ ਸੁਣਾਇਆ, ਉਹਦੇ ਨਾਲ ਮੈਂ ਸਮਝਦਾ ਪੰਥ ਦੀ ਮਹਾਨ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦਾ ਵੀ ਨਾਂ ਉੱਚਾ ਹੋਇਆ ਔਰ ਸਾਡੀਆਂ ਮਹਾਨ ਪਰੰਪਰਾਵਾਂ, ਮਰਿਆਦਾ, ਉਹਨੂੰ ਵੀ ਇੱਕ ਨਵੀਂ ਸ਼ੁਰੂਆਤ ਮਿਲੀ ਆ। ਮੈਂ ਸਮਝਦਾ ਜਮਾਤੀ ਤੌਰ 'ਤੇ ਫਾਇਦਾ ਹੋਇਆ ਹੀ ਹੋਇਆ, ਮੈਨੂੰ ਤਾਂ ਜਾਤੀ ਤੌਰ 'ਤੇ ਬੜਾ ਫਾਇਦਾ ਹੋਇਆ, ਕਿਉਂਕਿ ਮੇਰੇ 'ਤੇ ਬੜੇ ਗਲਤ ਇਲਜ਼ਾਮ ਬਹੁਤ ਸਮੇਂ-ਸਮੇਂ 'ਤੇ ਲਾਉਂਦੇ ਰਹੇ, ਭੁਲੇਖੇ ਖੜ੍ਹੇ ਕਰਦੇ ਰਹੇ। ਸਿੰਘ ਸਾਹਿਬਾਨ ਦਾ ਧੰਨਵਾਦ ਕਰਦਾ ਮੈਂ ਸਗੋਂ ਜਿਨ੍ਹਾਂ ਨੇ ਮੌਕਾ ਦਿੱਤਾ, ਉਹ ਗੱਲਾਂ ਸਾਰੀਆਂ ਸਪਸ਼ਟ ਹੋਈਆਂ। ਖਾਸ ਤੌਰ 'ਤੇ ਜਿਹੜਾ ਪੁਸ਼ਾਕ ਦੇ ਮਾਮਲੇ ਵਿੱਚ ਸੀ, ਗੁਰੂ ਸਾਹਿਬ ਦਾ ਸਮਾਂਗ ਲਾਉਣ ਵਾਲੇ ਸਰਸੇ ਵਾਲਿਆਂ ਦੇ ਸੰਬੰਧੀ, ਭਾਵੇਂ ਢੀਂਡਸਾ ਸਾਹਿਬ ਨੇ ਉਸੇ ਦਿਨ ਉਸ ਬਿਆਨ ਨੂੰ ਦੂਜੇ ਦਿਨ ਨਕਾਰਤਾ ਸੀ, ਪਰ ਫਿਰ ਵੀ ਭੁਲੇਖੇ ਸੀ। ਪਰ ਮੈਂ ਜਦੋਂ ਸਪਸ਼ਟ ਗੱਲ ਕੀਤੀ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ 'ਤੇ ਖੜ੍ਹ ਕੇ ਕੋਈ ਝੂਠ ਨਹੀਂ ਬੋਲ ਸਕਦਾ, ਔਰ ਗੁਰੂ ਨੇ ਸ਼ਕਤੀ ਸਮਰੱਥਾ ਬਖਸ਼ੀ, ਅਸੀਂ ਉਹ ਸੱਚ 'ਤੇ ਪਹਿਰਾ ਦਿੱਤਾ ਔਰ ਸਿੰਘ ਸਾਹਿਬਾਨ ਨੇ ਪੁਸ਼ਾਕ ਦੇ ਮਾਮਲੇ ਦੇ ਵਿੱਚ ਤਸੱਲੀ ਪ੍ਰਗਟ ਕੀਤੀ। ਅਤੇ ਦੂਜੀਆਂ ਦੋ ਜਿਹੜੇ ਬਿਆਨਬਾਜ਼ੀ ਸੀ, ਅਖਬਾਰਾਂ 'ਚ ਬਿਆਨ ਗਲਤ ਆਏ ਸੀ, ਉਹਨਾਂ ਬਾਰੇ ਵੀ ਮੈਨੂੰ ਗੁਰੂ ਨੇ ਸਮਰੱਥਾ ਬਖਸ਼ੀ, ਸ਼ਕਤੀ ਬਖਸ਼ੀ, ਤਾਂ ਕਿ ਮੈਂ ਸਪਸ਼ਟ ਰੂਪ ਦੇ ਵਿੱਚ ਉਹਨਾਂ ਬਿਆਨਾਂ ਨੂੰ ਜਿਹੜੇ ਮੇਰੇ ਹੈ ਹੀ ਨਹੀਂ ਸੀ, ਮੈਂ ਪੰਥ ਦੇ ਸਾਹਮਣੇ, ਪੰਥ ਦੀ ਉਸ ਮਹਾਨ ਸੰਸਥਾ ਦੇ ਸਾਹਮਣੇ ਰੱਖ ਸਕਿਆ ਔਰ ਉਹਨਾਂ ਦੀ ਤਸੱਲੀ ਕਰਾ ਸਕਿਆ। ਬਾਕੀ ਜੋ ਹਾਲਾਤ ਉਹ ਤੋਂ ਬਾਅਦ ਸੁਖਾਵੇਂ ਬਣਾਉਣ ਲਈ, ਇੱਕ ਭਾਈਚਾਰਕ ਸਾਂਝ ਬਣਾਉਣ ਲਈ, ਪੰਥਕ ਏਕਤਾ ਲਈ ਸਿੰਘ ਸਾਹਿਬਾਨ ਦੇ ਫੈਸਲੇ ਤੋਂ ਬਾਅਦ ਮਾਹੌਲ ਪੈਦਾ ਹੋਇਆ ਸੀ, ਉਹਦੇ 'ਚ ਕੁਝ ਲੋਕਾਂ ਨੇ ਖੱਲਲ ਪਾਉਣ ਦੀ ਗੱਲ ਕੀਤੀ। ਮਤਲਬ ਜਿੱਥੇ ਤੱਕ ਬਲੂ ਸਟਾਰ ਜਿਹੜਾ ਥੰਡਰ, ਬਲੈਕ ਥੰਡਰ ਵਾਲੀ ਗੱਲ ਸੀ, ਜਿਹੜਾ ਮਤਲਬ ਹੋ ਹੀ ਨਹੀਂ ਸਕਦਾ ਵੀ ਬਰਨਾਲਾ ਸਰਕਾਰ ਤਾਂ ਟੁੱਟ ਗਈ ਸੀ, ਗਵਰਨਰੀ ਰਾਜ ਦੇ ਵਿੱਚ ਹੋਇਆ ਸੀ। ਇਹ ਸਾਰੇ ਤੱਥ ਮੈਂ ਸੇਵਾ ਤੋਂ ਬਾਅਦ, ਕਿਉਂਕਿ ਜਿੰਨੀ ਦੇਰ ਸੇਵਾ ਕਰਨੀ ਉਨੀ ਦੇਰ ਤਾਂ ਨਹੀਂ ਮੈਂ ਕੋਈ ਗੱਲ ਕਹਿਣੀ, ਪਰ ਸੇਵਾ ਤੋਂ ਬਾਅਦ ਮੈਂ ਜ਼ਰੂਰ ਜਿੱਥੇ ਸੱਚਾਈ ਸਾਹਮਣੇ ਲਿਆਉਣ ਤੇ ਸਿੰਘ ਸਾਹਿਬਾਨ ਦਾ ਧੰਨਵਾਦ ਕਰਦਾ, ਉੱਥੇ ਇਹ ਜਿਹੜੇ ਲੋਕ ਖੱਲਲ ਪਾ ਕੇ ਝੂਠੇ ਮਾਹੌਲ ਨੂੰ, ਝੂਠੇ ਬਿਆਨਬਾਜ਼ੀ ਨੂੰ ਆਸਰਾ ਲੈ ਕੇ ਖਰਾਬ ਕਰਨਾ ਚਾਹੁੰਦੇ ਸੀ, ਉਹਨਾਂ ਦੇ ਪਰਦੇ ਅਸੀਂ ਸੱਚਾਈ ਸਾਹਮਣੇ ਰੱਖ ਕੇ, ਤੱਥ ਸਾਹਮਣੇ ਰੱਖ ਕੇ ਪੇਸ਼ ਕਰਾਂਗੇ ਕਿ ਬਲੈਕ ਥੰਡਰ ਤਾਂ ਹੋਇਆ ਹੀ ਗਵਰਨਰੀ ਰਾਜ ਸੀ। ਮੈਂ ਸਰਕਾਰ ਦਾ ਮੰਤਰੀ ਉਦੋਂ ਕਦੋਂ ਹੋ ਸਕਦਾ ਸੀ? ਤੇ ਜਾਂ ਪਹਿਲਾਂ ਪੁਲਿਸ ਐਂਟਰੀ ਜਿਹੜੀ ਹੋਈ ਸੀ, ਉਦੋਂ ਮੈਂ ਮੰਤਰੀ ਹਲੇ ਨਹੀਂ ਸੀ।
ਜਿਵੇਂ ਅੱਜ
ਸੋ ਇਸ ਕਰਕੇ ਫਿਰ ਬਲੈਕ ਥੰਡਰ ਦੇ ਵਿਰੁੱਧ ਮੇਰਾ ਖਿਆਲ ਆ ਮੈਕਸੀਮਮ ਜਿਹੜੀ ਉੱਥੇ ਲੀਡਰਸ਼ਿਪ ਸੀ, ਉਹਨਾਂ ਵਿੱਚੋਂ ਮੈਂ ਇੱਕ ਸੀ ਜਿਹੜਾ ਬੁੜੈਲ ਜੇਲ੍ਹ ਦੇ ਵਿੱਚ ਬਲੈਕ ਥੰਡਰ ਦੇ ਵਿਰੋਧ ਦੇ ਵਿੱਚ ਜੇਲ੍ਹ ਦੇ ਵਿੱਚ ਬੁੜੈਲ ਜੇਲ੍ਹ 'ਚ ਦੋ ਢਾਈ ਮਹੀਨੇ ਜੇਲ੍ਹ ਕੱਟੀ। ਇਹ ਸਾਰੀਆਂ ਗੱਲਾਂ ਅਸੀਂ ਅੱਠ ਤਰੀਕ ਨੂੰ ਆਹ ਸਾਰੀ ਆਪਣੀ ਸੇਵਾ ਮੁਕੰਮਲ ਕਰਨ ਤੋਂ ਬਾਅਦ ਸਿੰਘ ਸਾਹਿਬਾਨ ਦਾ ਧੰਨਵਾਦ ਕਰਨ ਜਾਵਾਂਗੇ ਤੇ ਨਾਲ ਆਪਣੀ ਪੱਖ ਜਿਹੜਾ ਹੈ, ਸੱਚਾਈ ਜਿਹੜੀ ਆ ਤੱਥਾਂ ਦੇ ਤਹਿਤ, ਵੈਸੇ ਤਾਂ ਤੱਥਾਂ ਦਾ ਪਤਾ ਹੀ ਹੈ, ਤਾਂ ਰਿਕਾਰਡ ਦੀਆਂ ਗੱਲਾਂ, ਕਿਹੜੇ ਕਿਸੇ ਦੇ ਜਾਣੇ ਅਣਜਾਣੇ ਗੱਲਾਂ। ਫਿਰ ਜਿਹੜੀ ਉੱਥੇ ਜਾਣ ਵਾਸਤੇ ਫੈਡਰੇਸ਼ਨ ਦੀ ਗੱਲ ਕਰਦੇ ਸੀ, ਉਹ ਵੀ ਗੱਲ ਸਾਹਮਣੇ ਆ ਜਾਏਗੀ ਵੀ ਮੈਂ ਤਾਂ ਉਸ ਦਿਨ ਹੈ ਹੀ ਨਹੀਂ ਸੀ, ਕਿਉਂਕਿ ਮੇਰੇ ਤਾਂ ਸਗੋਂ ਨਾਰਾਜ਼ਗੀ ਰਹੀ ਬਰਨਾਲਾ ਸਾਹਿਬ ਨਾਲ ਇਸ ਗੱਲ ਦੇ ਵੀ ਤੁਸੀਂ ਗਏ ਕਿਉਂ ਨਹੀਂ।
ਨਹੀਂ, ਅੱਜ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ, ਲੱਗਦਾ ਕਿ ਅਸਤੀਫੇ ਮਨਜ਼ੂਰ ਕਰਨਗੇ?
ਦੇਖੋ, ਜੋ ਜਥੇਦਾਰ ਸਾਹਿਬਾਨਾਂ ਦਾ ਫੈਸਲਾ ਉਹ ਤਾਂ ਇਹੀ ਆ ਵੀ ਅੱਜ ਜਿਹੜੇ ਅਸਤੀਫੇ ਪ੍ਰਵਾਨ ਕਰਨੇ ਚਾਹੀਦੇ ਨੇ। ਵਰਕਿੰਗ ਕਮੇਟੀ ਨੂੰ ਹਦਾਇਤਾਂ ਕੀਤੀਆਂ ਵੀ ਰਿਪੋਰਟ ਕੀਤੀ ਜਾਵੇ। ਉਹ ਕੀ ਕਰਦੇ ਨੇ, ਮਤਲਬ ਫੈਸਲਾ ਇਹੀ ਸੀ ਤਖਤ ਸਾਹਿਬ ਦੀ ਵਸੀਲ ਤੇ ਖੜ੍ਹ ਕੇ ਜੋ ਸਿੰਘ ਸਾਹਿਬਾਨਾਂ ਨੇ ਕਿਹਾ ਕਿ ਤਿੰਨ ਦਿਨ ਦੇ ਅੰਦਰ ਅੰਦਰ ਅਕਾਲ ਤਖਤ ਸਾਹਿਬ ਤੇ ਰਿਪੋਰਟ ਪੇਸ਼ ਕੀਤੀ ਜਾਵੇ।
ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਹੋਏ ਨੇ ਕਿ ਕੋਈ ਵੀ ਧੜਾ ਨਹੀਂ ਰਹੇਗਾ, ਦੁਬਾਰਾ ਤੋਂ ਸ਼ੁਰੂਆਤ ਹੋਊਗੀ, ਤੁਹਾਡੀ ਜਿਹੜੀ ਹੈ ਕੀ ਭੂਮਿਕਾ ਰਹੇਗੀ ਫਿਰ ਤੁਹਾਡੇ ਸਾਰੇ ਗਰੁੱਪ ਦੀ ਜੀ ਮੁੱਢ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ?
ਦੇਖੋ, ਅਸੀਂ ਤਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ, ਉਦੋਂ ਵੀ ਇਹ ਸੋਚ ਕੇ ਬਣਾਈ ਸੀ ਵੀ ਅਕਾਲੀ ਦਲ ਨੂੰ ਇਕਜੁੱਟ ਇਕਮੁੱਠ ਹੋਣਾ ਚਾਹੀਦਾ, ਬਲਕਿ ਇਕੱਲੇ ਸਾਡੇ ਦੋ ਧੜੇ ਨਹੀਂ, ਬਾਕੀ ਜਿਹੜੇ ਵੀ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੇ ਤਾਬੇ ਰਹਿ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਔਰ ਪੰਥ ਦੀ ਜਿਹੜੀ ਬਿਖਰੀ ਹੋਈ ਸ਼ਕਤੀ ਆ, ਖੇਰੂ ਖੇਰੂ ਹੋਈ ਸ਼ਕਤੀ ਆ, ਉਹਨੂੰ ਜੋੜਨਾ ਚਾਹੁੰਦੇ ਨੇ, ਉਹਨਾਂ ਸਾਰਿਆਂ ਨੂੰ ਇੱਕ ਅੰਬਰੇਲੇ ਥੱਲੇ ਇਕੱਠਾ ਕੀਤਾ ਜਾਵੇ। ਔਰ ਮੈਂ ਸਮਝਦਾ ਸਿੰਘ ਸਾਹਿਬਾਨ ਨੇ ਜਿਹੜੀ ਕਮੇਟੀ ਬਣਾਈ ਆ, ਉਹਦੇ ਵਿੱਚ ਹੋਰ ਵੀ ਧਿਰਾਂ ਜਿਹੜੀਆਂ ਸ਼ਾਮਲ ਹੋਣਾ ਚਾਹੁੰਦੀਆਂ ਨੇ, ਸਾਡਾ ਪੰਥਕ ਘੇਰਾ ਜਿਹੜਾ ਵਿਸ਼ਾਲ ਹੋਵੇ, ਸਾਰੀਆਂ ਪੰਥਕ ਧਿਰਾਂ ਉਹਦੇ ਸ਼ਾਮਲ ਹੋ ਜਾਣ, ਜਿੰਨੀਆਂ ਵੱਧ ਤੋਂ ਵੱਧ ਸ਼ਾਮਲ ਹੋਣਗੀਆਂ ਉਨੀ ਚੰਗੀ ਗੱਲ ਹੋਏਗੀ। ਤੇ ਜਿਹੜਾ ਖਿੰਡਿਆ ਹੋਇਆ ਪੰਥ ਆ, ਜੇ ਇਕਜੁੱਟ ਹੋਏਗਾ ਤਾਂ ਹੋਰ ਚੰਗੀ ਗੱਲ ਹੋਏਗੀ। ਜਿਹੜੇ ਵੀ ਜਿਹੜੀਆਂ ਜਿਹੜੇ ਵੀ ਵਿਅਕਤੀ, ਜਿਹੜੀਆਂ ਵੀ ਸੰਸਥਾਵਾਂ, ਜਿਹੜੇ ਵੀ ਲੋਕ ਉਸ ਪੰਥਕ ਰਾਮਕਾਰ 'ਚ ਆ ਕੇ, ਪੰਥਕ ਘੇਰੇ 'ਚ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਹੇਠ ਇੱਕ ਮਜ਼ਬੂਤ ਜਥੇਬੰਦੀ ਬਣਨ ਦੀ ਸੋਚਦੇ ਨੇ, ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਮੈਂ ਸਮਝਦਾ ਅੱਜ ਲੋੜ ਆ ਇਕਜੁੱਟ ਕਰਨ ਦੀ, ਇੱਕ ਸੁਰ ਕਰਨ ਦੀ, ਕਿਉਂਕਿ ਵੱਡੀਆਂ ਵੱਡੀਆਂ ਚੁਣੌਤੀਆਂ ਨੇ ਪੰਥ ਅੱਗੇ, ਪੰਥਕ ਸੰਸਥਾਵਾਂ ਅੱਗੇ। ਔਰ ਅੱਜ ਸਾਡੀ ਜਵਾਨੀ ਰੁਲ ਰਹੀ ਆ, ਕਿਸਾਨੀ ਰੁਲ ਰਹੀ ਆ, ਪੰਜਾਬ ਬਰਬਾਦ ਹੋ ਰਿਹਾ। ਸੋ ਮਤਲਬ ਐਸੇ ਹਾਲਾਤਾਂ ਵਿੱਚ ਅੱਜ ਪੰਜਾਬ ਦੀ ਇੱਕ ਮਜ਼ਬੂਤ ਆਵਾਜ਼ ਬਣਨ ਲਈ ਲਾਜ਼ਮੀ ਤੌਰ ਤੇ ਪੰਥਕ ਵਖਰੇਵਾਂ ਜਿਹੜਾ ਇਹਨੂੰ ਦੂਰ ਕਰਕੇ, ਇਕਜੁੱਟ ਇੱਕ ਸੁਰ ਕਰਕੇ ਇਕਜੁੱਟਤਾ ਦਾ ਮਾਹੌਲ ਬਣਾਉਣ ਦੀ ਲੋੜ ਆ ਔਰ ਜਿਹੜਾ ਮਾਹੌਲ ਉਸ ਦਿਨ ਬਣਾਇਆ ਉਹਨੂੰ ਅੱਗੇ ਤੋਰਨ ਦੀ ਲੋੜ ਆ। ਮੈਂ ਸਮਝਦਾ ਜੇ ਉਹਦੇ 'ਚ ਕਿਸੇ ਕਿਸਮ ਦਾ ਵਿਘਨ ਪੈਂਦਾ, ਖਲਲ ਪੈਂਦਾ, ਤਾਂ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਤੇ ਪੰਥ ਦਾ ਕਰੇਗਾ ਜਿਹੜਾ ਵੀ ਖਲਲ ਪਏਗਾ।
ਚੰਦੂ ਮਾਜਰਾ, ਲੱਗਦਾ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਹੁਣ ਆਪਣੇ ਗੁਨਾਹ ਕਬੂਲੇ ਨੇ ਜਾਂ ਨਿਮਰਤਾ ਦਿਖਾ ਰਹੇ ਨੇ, ਜੇ ਕਿਤੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹ ਗੁਨਾਹ ਕਬੂਲੇ ਹੁੰਦੇ, ਅੱਜ ਇਹ ਹਾਲਾਤ ਪੈਦਾ ਨਾ ਹੁੰਦੇ ਪਾਰਟੀ ਦੇ।
ਚਲੋ ਜੇ ਤਾਂ ਕਹਿੰਦੇ ਜੇ ਹੀ ਹੁੰਦੀ ਆ, ਮਤਲਬ ਦੇਰ ਆਏ ਦਰੁਸਤ ਆਏ ਇਹ ਗੱਲ ਆ। ਜੇ ਹੁਣ ਵੀ ਅਸੀਂ ਪੁਰਾਣੇ ਨੂੰ ਜਿਵੇਂ ਉੱਥੇ ਸਾਰੇ ਆਪਣੇ ਗਲਤੀਆਂ ਮੰਨ ਕੇ ਮਤਲਬ ਅੱਗੇ ਨੂੰ ਠੀਕ ਤਰੀਕੇ ਨਾਲ ਤੁਰਨ ਦਾ ਵਚਨਬੱਧਤਾ ਦੁਹਰਾਉਂਦੇ ਹਾਂ ਔਰ ਅਸੀਂ ਸਹੀ ਰੂਪ ਦੇ ਵਿੱਚ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਸੁਹਿਰਦ ਹੁੰਦੇ ਹਾਂ, ਜਿਹੀ ਜਿਹੀ ਲੋਕਾਂ ਨੂੰ ਆਸ ਆ, ਜਿਹੀ ਜਿਹੀ ਉਮੀਦ ਆ, ਜਿਹੀ ਜਿਹੀ ਤਵੱਕੋ ਆ ਅਕਾਲੀਆਂ ਤੇ, ਉਸ ਤਰ੍ਹਾਂ ਦੀ ਅਕਾਲੀ ਲੀਡਰਸ਼ਿਪ ਅੱਗੇ ਲੈ ਕੇ ਆਉਂਦੇ ਹਾਂ, ਤਾਂ ਕੁਦਰਤੀ ਤੌਰ ਤੇ ਅਕਾਲੀ ਦਲ ਹੋਰ ਤਕੜਾ ਹੋਏਗਾ, ਹੋਰ ਮਜ਼ਬੂਤ ਹੋਏਗਾ।
ਇੱਕ ਵੱਖਰਾ ਸਵਾਲ ਹੈ, ਜਿਵੇਂ ਅੱਜ ਕਿਸਾਨ ਫੇਰ ਦਿੱਲੀ ਵੱਲ ਜਾ ਰਹੇ ਨੇ ਤੇ ਹਰਿਆਣਾ ਦੇ ਬਾਰਡਰ ਤੇ ਉਸੇ ਤਰ੍ਹਾਂ ਪੁਲਿਸ ਲਗਾ ਕੇ ਉਹਨਾਂ ਨੂੰ ਰੋਕਿਆ ਜਾ ਰਿਹਾ ਜੀ, ਕੀ ਕਹੋਗੇ ਜੀ ਇਹਦੇ ਰਵੱਈਏ?
ਦੇਖੋ, ਬੜੇ ਅਫਸੋਸ ਦੀ ਗੱਲ ਆ, ਪਹਿਲਾਂ ਤਾਂ ਕਿਸਾਨਾਂ ਨੂੰ ਮੰਡੀਆਂ ਵਿੱਚ ਲੁੱਟਿਆ, ਫਿਰ ਉਹਨਾਂ ਨੂੰ ਖਾਦ ਨਹੀਂ ਮਿਲੀ, ਅੱਗੇ ਨੂੰ ਹੁਣ ਪਹਿਲਾਂ ਡੀਏਪੀ ਨਹੀਂ ਮਿਲੀ, ਹੁਣ ਅੱਗੇ ਨੂੰ ਯੂਰੀਆ ਨਹੀਂ ਮਿਲ ਰਿਹਾ। ਔਰ ਜੇ ਲੋਕ ਆਪਣੇ ਹੱਕਾਂ ਲਈ ਮੰਗ ਕਰਨ ਲਈ ਜਾਂਦੇ ਨੇ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ। ਤੇ ਸਰਕਾਰ ਜਿਹੜੀ ਆ ਦੇਖੋ ਮਤਲਬ ਪੈਦਲ ਸੜਕ ਤੇ ਵੀ ਜਾਣ ਨੂੰ ਦੇ ਰਹੀ। ਇਹ ਦੇਸ਼ ਸਾਡਾ, ਇਹ ਸੂਬਾ ਸਾਡਾ, ਇਹ ਦੇਸ਼ ਦੀ ਆਜ਼ਾਦੀ ਲਈ ਅਸੀਂ ਜਾਨਾਂ ਦਿੱਤੀਆਂ, ਜਾਇਦਾਦਾਂ ਕੁਰਕ ਕਰਵਾਈਆਂ ਔਰ ਆਪਣੇ ਹੱਕ ਲੈਣ ਲਈ ਜੇ ਦਿੱਲੀ ਅਸੀਂ ਜਾ ਰਹੇ ਹਾਂ ਤਾਂ ਮੇਰਾ ਖਿਆਲ ਰੋਕਣ ਦਾ ਕੋਈ ਕਾਰਨ ਨਹੀਂ ਬਣਦਾ, ਬਲਕਿ ਅੱਗੇ ਹੋ ਕੇ ਪਹਿਲ ਕਦਮੀ ਕਰਕੇ ਪੰਜਾਬ ਸਰਕਾਰ ਨੂੰ ਕਿਸਾਨਾਂ ਦਾ ਮਸਲਾ ਲੈ ਕੇ ਦਿੱਲੀ ਕੋਲ ਜਾਣਾ ਚਾਹੀਦਾ। ਆਪ ਮੁੱਖ ਮੰਤਰੀ ਸਾਹਿਬ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਮੈਂ ਕਿਸਾਨਾਂ ਦੇ ਨਾਲ ਖੜ੍ਹਾ, ਤੇ ਹੁਣ ਲੋਪੇ ਹੋ ਗਏ, ਹੁਣ ਲੱਭੇ ਨਹੀਂ ਰਹੇ। ਹੁਣ ਕਿਸਾਨਾਂ ਨੂੰ ਪੈਦਲ ਜਾ ਕੇ ਦਿੱਲੀ ਜਾਣ ਤੋਂ ਹਰਿਆਣੇ ਵਾਲਿਆਂ ਦਾ ਰੋਕਣਾ ਸਰਾਸਰ ਗਲਤ ਆ। ਪਰ ਪੰਜਾਬ ਸਰਕਾਰ ਸੁੱਤੀ ਪਈ ਆ। ਪੰਜਾਬ ਸਰਕਾਰ ਅੱਗੇ ਆਵੇ, ਪੰਜਾਬ ਦੇ ਕਿਸਾਨਾਂ ਨੂੰ ਕਹੇ ਵੀ ਤੁਸੀਂ ਨਹੀਂ ਜਾਣਾ, ਅਸੀਂ ਜਾਂਦੇ ਹਾਂ। ਤੇ ਮੁੱਖ ਮੰਤਰੀ ਸਾਹਿਬ ਮੈਨੂੰ ਲੱਗਦਾ ਅੱਜ ਤੱਕ ਨਾ ਆਪ ਗਏ, ਨਾ ਕੋਈ ਮੰਤਰੀ ਗਿਆ, ਨਾ ਕੋਈ ਅਧਿਕਾਰੀ ਗਿਆ, ਪੰਜਾਬ ਲੁੱਟ ਲਿਆ। ਹਾਂਜੀ, ਸੋ ਇਸ ਕਰਕੇ ਪੰਜਾਬ ਸਰਕਾਰ ਦੀ ਡਿਊਟੀ ਵਾ। ਇਸ ਇਹ ਵੀ ਕਿਹਾ ਸੀ ਕਿ ਸਰਬ ਪਾਰਟੀ ਮੀਟਿੰਗ ਸੱਦੀ ਜਾਵੇ, ਸਾਰੀਆਂ ਸਿਆਸੀ ਧਿਰਾਂ ਨੂੰ ਇਕੱਠਾ ਕਰਕੇ ਦਿੱਲੀ ਲਿਜਾਇਆ ਜਾਵੇ ਤੇ ਜਿਹੜੇ ਵੀ ਮਸਲੇ ਨੇ ਪੰਜਾਬ ਦੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਾ ਕੇ ਆਪਸੀ ਗੱਲਬਾਤ ਰਾਹੀਂ ਹੱਲ ਕਰਾਇਆ ਜਾਵੇ।
ਅੱਜ ਤੇ ਕੀ ਪ੍ਰੋਗਰਾਮ ਰਹੇਗਾ ਇਸ ਤੋਂ ਬਾਅਦ?
ਲਾਈ ਸੀ ਸਿੰਘ ਸਾਹਿਬਾਨਾਂ ਵੱਲੋਂ ਔਰ ਅਸੀਂ ਉਹ ਪੂਰੀ ਕਰ ਰਹੇ ਹਾਂ। ਅੱਜ ਕੁਦਰਤੀ ਤੌਰ ਤੇ ਸ਼ਹੀਦਾਂ ਦੀ ਇਸ ਮਹਾਨ ਪਵਿੱਤਰ ਧਰਤੀ ਤੇ ਆ ਕੇ ਅਸੀਂ ਨਤਮਸਤਕ ਹੋ ਕੇ ਸੇਵਾ ਵੀ ਕਰ ਰਹੇ ਹਾਂ ਔਰ ਆਸਥਾ ਪ੍ਰਗਟ ਕਰ ਰਹੇ ਹਾਂ। ਔਰ ਅੱਜ ਹੀ ਘੰਟਾ ਪਹਿਲਾਂ ਹੁਣ ਜੋੜਿਆਂ ਦੀ ਸੇਵਾ ਕੀਤੀ ਹੈ, ਫਿਰ ਲੰਗਰ 'ਚ ਵੀ ਸੇਵਾ ਕਰਾਂਗੇ, ਮੱਥਾ ਟੇਕਾਂਗੇ।
ਠੀਕ।
ਬਾਬਿਆਂ ਅੱਗੇ ਅਰਦਾਸ ਕਰਾਂਗੇ ਚੜ੍ਹਦੀ ਕਲਾ ਦੀ, ਪੰਥ ਦੀ ਔਰ ਪੰਥ ਦੀ ਏਕਤਾ ਦੀ, ਔਰ ਮੈਂ ਸਮਝਦਾ ਕਿ ਜੋ ਭਾਈਚਾਰਕ ਮਾਹੌਲ ਆ ਉਹ ਸੁਖਾਵਾਂ ਹੋਵੇ, ਇਹਦੀ ਵੀ ਅਸੀਂ ਅਰਦਾਸ ਕਰਾਂਗੇ।
ਇਸ ਤੋਂ ਇਸ ਤੋਂ ਅੱਗੇ ਦਾ ਕੋਈ ਸੇਵਾ ਦਾ ਜਿਹੜਾ ਪ੍ਰੋਗਰਾਮ ਆ, ਕਿੱਥੇ ਕਿੱਥੇ ਤੁਹਾਡਾ? ਜਿਸ ਤਰ੍ਹਾਂ ਕਿਹਾ ਸੀਗਾ ਪੰਜ ਜਿਹੜੇ ਆ ਨਗਰ ਦੇ ਗੁਰਦੁਆਰਿਆਂ 'ਚ ਕੀਤੀ ਜਾ ਸਕਦੀ।
ਆਹ ਅਸੀਂ ਮੈਂ ਸੋਚਦਾ ਵੀ ਇੱਕ ਦਿਨ ਪਹਿਲਾਂ ਮੈਂ ਰਾਜਪੁਰੇ ਕੀਤੀ ਸੀ, ਸਾਡੇ ਆਪਣੇ ਪਿੰਡ, ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬਾਂ 'ਚ। ਇੱਕ ਦਿਨ ਮੈਂ ਸੋਚਦਾ ਸ਼ਾਇਦ ਹਰਿਆਣੇ 'ਚ ਵੀ ਕਰਕੇ ਆਈਏ। ਮਤਲਬ ਜਿੱਥੇ ਵੀ ਮਤਲਬ ਆਲੇ ਦੁਆਲੇ ਕਿਸੇ ਵੀ ਨਜ਼ਦੀਕੀ ਗੁਰਦੁਆਰਾ ਸਾਹਿਬ 'ਚ ਸੰਗਤ ਕਹੇਗੀ, ਨਾਲ ਜਾ ਕੇ ਕਰਾਂਗੇ।
ਠੀਕ।
ਇੱਧਰ।